ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਆ। ਅੱਜ ਮੈਂ ਤੁਹਾਡੇ ਲਈ ਵੀਡੀਓ ਬਣਾਈ ਆ ਕਾਟਨ ਦੇ ਸੂਟਾਂ ਦੇ ਲਈ ਉੱਤੇ, ਤੇ ਕਾਟਨ ਦੇ ਪ੍ਰਿੰਟਡ ਸੂਟ ਰਹਿਣਗੇ, masleen de suits ਰਹਿਣਗੇ ਤੇ ਪਾਕਿਸਤਾਨੀ ਸੂਟ ਦੁਪੱਟਾ ਵਾ ਜਿਹੜਾ ਬਹੁਤ ਹੀ ਘੱਟ ਰੇਂਜ ਦੇ ਉੱਤੇ ਆ ਗਿਆ ਵਾ। ਬਹੁਤ ਸੋਹਣੇ ਪ੍ਰਿੰਟ ਨੇ, ਵੱਡੇ ਵੱਡੇ ਫੁੱਲਾਂ ਵਾਲੇ, ਵਾਈਟ ਬੇਸ ਰਹੂਗਾ ਤੇ ਨਾਲ ਦੁਪੱਟੇ ਵੀ ਰਹਿਣਗੇ। ਇਹਨਾਂ ਸੂਟਾਂ ਦਾ ਰੇਟ ਜਾਣਨ ਦੇ ਲਈ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ ਅਤੇ ਮੇਰੇ ਨੀਤੂ ਕਲੈਕਸ਼ਨ 2024 ਵਾਲੇ ਇੰਸਟਾ ਆਈਡੀ ਦੇ ਉੱਤੇ ਡਾਇਰੈਕਟ ਮੈਸੇਜ ਵੀ ਸੈਂਡ ਕਰ ਸਕਦੇ ਹੋ। Thank you very much ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਸਾਡੇ ਮੇਰੇ ਸੂਟਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.